ਮੇਰੇ ਪਿੱਛੇ ਕਿਹਨੇ ਵੇਚਣੀਆਂ ਵਾਲੀਆਂ, ਭਾਵੇਂ ਲਵ you ਕਈਆਂ ਨੂੰ ਮੇਰੇ ਨਾਲ ਐ। ਬੇਬੇ ਨੀ ਬੇਬੇ ਨੀ ਬੇਬੇ ਨੀ, ਬੇਬੇ ਨੀ ਤੂੰ ਸੱਚੀਓ ਕਮਾਲ ਐ।
ਕਿੰਨੇ ਮਿੱਤਰਾਂ ਦਾ ਸਮਾਨ ਹੈ?
10।
ਆਹ ਬਾਈ ਇੱਥੋਂ ਦੀ ਨਿਸ਼ਾਨੀ, ਰੋਟੀ ਟੁੱਕ ਬਾਈ ਐਂ ਮੰਗਾਇਆ ਜਾਂਦਾ ਇਹ ਤਾਂ ਬੰਦੇ ਤੋਂ। ਕਿੰਨਾ ਕਿੰਨਾ ਟਾਈਮ ਲੱਗ ਗਿਆ ਤੈਨੂੰ?
ਅੱਧਾ ਘੰਟਾ, ਇੱਕ ਘੰਟਾ ਲੱਗ ਇੱਕ ਘੰਟਾ।
ਹੈਂ? ਇੱਕ ਘੰਟੇ ਨੂੰ ਲੱਗ ਗਿਆ। ਠੀਕ ਆ, ਚੱਲ ਆ ਜਾ ਫਿਰ, ਕੋਈ ਨਹੀਂ, ਕੰਮ ਤੇ ਆ ਫਿਰ, ਕੰਮ ਬਹੁਤ ਹੈ।
ਆ ਜਾ।
ਵੀਡੀਓ ਦੇਖ ਰਹੀ ਸਾਰੀ ਸੰਗਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਿਨ ਅੱਜ ਮੰਗਲਵਾਰ, ਤਰੀਕ 10 ਫਰਵਰੀ 2026, ਤੇ ਸਵਾਗਤ ਕਰਦੇ ਹਾਂ ਜੀ ਆਪਾਂ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ ਤੇ ਦਿਖਾਉਣੇ ਤੁਹਾਨੂੰ ਅੱਜ ਦੀ ਸਾਰੀ ਦਿਨਚਰਿਆ। ਤੇ ਇੱਧਰ ਮਿੱਤਰ ਆਪਣਾ ਗਿੰਦਾ ਲੱਗਿਆ ਪਿਆ ਕੰਮ ਤੇ, ਤੇ ਆਰਡਰ ਆਏ ਹੋਏ। ਹੋਰ ਗਿੰਦੇ, ਚੜ੍ਹਦੀ ਕਲਾ? ਤੇ ਇੱਧਰ ਬਾਈ ਆਪਣੀ ਦਿਖਾ ਦਈਏ ਤੁਹਾਨੂੰ ਕੈਪਸਿਕਮ ਪਈ ਆ। ਇਹ ਬਾਈ ਬਹੁਤ ਮਹਿੰਗੀ ਹੈ ਇੱਧਰ ਸ਼ਿਮਲਾ ਮਿਰਚ ਪੀਲੇ ਰੰਗ ਵਾਲੀ। ਪੈਨ ਫੜਾਈ ਜੱਗੇ ਯਾਰ, ਆਪਣਾ ਖੋਲ ਕੇ ਦਿਖਾ ਦਈਏ ਆਪਾਂ। ਇਹ ਬਾਈ ਬਹੁਤ ਮਹਿੰਗੀ ਆ, ਪੀਲੀ ਕੈਪਸਿਕਮ ਕਹਿ ਦਿੰਦੇ ਇਹਨੂੰ। ਤੇ ਆਹ ਚੀਜ਼ ਬਾਈ ਤੇ ਬਹੁਤ ਮਹਿੰਗੀ ਆ ਇਹ ਇੱਧਰ। ਤੇ ਇਹ ਲਾਲ ਵੀ ਆਉਂਦੀ ਆ ਤੇ ਹਰੀ ਵੀ ਆਉਂਦੀ ਆ, ਤੇ ਇਹ ਗਿਣਵੇਂ ਜਿਹੇ ਡੱਬੇ ਆਉਂਦੇ ਆ ਭਾਈ, ਮਹਿੰਗੇ ਬਹੁਤ ਨੇ ਇਹ। ਬਾਕੀ ਠੀਕ ਆ ਭਾਈ, ਵੈਰਾਈਟੀ ਆਪਣੇ ਕੋਲ ਬਹੁਤ ਆ ਰਹੀ ਆ ਸਮਾਨ ਦੀ,
ਇਹਨਾਂ ਨਾਲ ਚੱਲ ਰਿਹਾ।
ਸੰਤਰੇ ਵਗੈਰਾ ਬਹੁਤ ਆ ਰਹੇ ਨੇ। ਤੇ ਆਹ ਆਪਣੀ ਭਾਈ ਫੋਗਲੀ ਦਾ ਕੱਲ ਵੀ ਦੱਸਿਆ ਸੀ ਤੁਹਾਨੂੰ, ਇਹ ਵੀ ਲੋਟ ਕਰਾਉਣੀ ਆ ਆਪਾਂ। ਇਹ ਵੀ ਸੱਟ ਖਵਾਊਗਾ ਜਾਂ ਸੱਟ ਮਾਰੂ ਕਿਸੇ ਦੇ, ਕਿਉਂਕਿ ਚਾਣ ਚੱਕ ਬੰਦਾ ਐ ਇੱਥੇ ਚੜ ਜਾਂਦਾ। ਹੋ ਗਈ ਮਿੱਤਰੋ, ਕੰਮ ਕਾਰ ਭਾਈ ਲੋਟ ਆ, ਚੱਲੀ ਜਾਂਦਾ, ਠੀਕ ਆ ਮਾਹੌਲ, ਮੌਸਮ ਵੀ ਭਾਈ ਸੋਹਣਾ। ਤੇ ਇੱਧਰ ਆਪਣੇ ਮਾਮਾ ਸ਼੍ਰੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮਾਮਾ ਜੀ।
ਹੋਰ ਕਿੱਦਾਂ?
ਚੜ੍ਹਦੀ ਕਲਾ, ਆਪਣੇ ਦੱਸ।
ਕੰਮ ਫੁੱਲ ਜੋਰਾਂ ਤੇ ਹੈਗਾ।
ਹਾਂਜੀ।
ਗੱਡੀ ਦੀ ਵੇਟ ਕਰ ਰਹੇ ਆ। ਚਾਈਨੀਜ਼ ਨਿਊ ਇਅਰ ਰਹਿ ਗਏ, ਇੱਕ ਹਫਤਾ ਰਹਿ ਗਿਆ ਪੂਰਾ।
ਤੇ
ਅੱਜ 6 ਦਿਨ ਰਹਿ ਗਏ, 6 ਦਿਨ ਫੁੱਲ ਕੰਮ ਹੋਣਾ।
ਕੰਮ ਵਾਲੀ ਖੁੱਤ ਪੈ ਰਹੀ ਹੈ ਪੂਰੀ।
ਕੰਮ ਦੀ ਪੂਰੀ ਫੁੱਲ ਪੈ ਰਹੀ ਹੈ। 25 ਕੰਟੇਨਰ ਪਾ ਕੇ ਲਾ ਦਿਆ 25।
ਹਾਂ, ਖਾਲੀ ਕਿੰਨੇ ਹੋ ਜਾਂਦੇ ਆ?
ਖਾਲੀ ਹੋਏ ਨੇ 5-6, ਤੈਨੂੰ ਪਤਾ ਹੀ ਹੈ, ਹਰ ਰੋਜ਼ ਜਿੰਨਾ ਸਮਾਨ ਵਿਕਦਾ।
ਠੀਕ ਹੈ ਗੱਲ। ਕਿੰਨੇ ਦਿਨਾਂ ਦੀ ਛੁੱਟੀ ਹੈ ਫਿਰ?
ਛੁੱਟੀ ਕਹਿੰਦੇ 16, 17, 18 ਦੀ ਛੁੱਟੀ ਆ, ਬਾਕੀ ਆਪਣੀ ਕੋਈ ਛੁੱਟੀ ਨਹੀਂ ਕਹਿੰਦੇ। ਆਪਣੀਆਂ ਛੁੱਟੀਆਂ ਬਾਈ 3 ਦਿਨਾਂ ਦੀਆਂ। ਤੁਸੀਂ ਆ
ਤੇ ਮਾਮੇ ਦੀਆਂ ਛੁੱਟੀਆਂ ਤੇ ਆਪਾਂ ਵੀ ਕੋਸ਼ਿਸ਼ ਕਰਾਂਗੇ ਭਾਈ ਹੱਥ ਨੇ ਜੇ ਜਾ ਕੇ ਘੁੰਮ ਫਿਰ ਕੇ ਆਈਏ। ਤੇ ਮਾਮੇ ਨੂੰ ਵੀ ਆਖਿਆ ਵੀ ਮਾਮਾ ਤੂੰ ਵੀ ਚੱਲੀ ਨਾਲ, ਚੱਲੇਗਾ ਬਾਈ?
ਆਪਾਂ ਬਾਈ ਚੱਲਾਂਗੇ।
ਤੇ ਬਾਕੀ ਬਾਈ ਕਮੈਂਟਾਂ 'ਚ ਦੱਸਿਓ ਵੀ ਹਾਂ ਮਾਮੇ ਨੂੰ ਨਾਲ ਲੈ ਕੇ ਜਾਈਏ ਕਿ ਆਪਾਂ ਇਕੱਲੇ ਚੱਲੀਏ। ਹੁਣ ਤਾਂ ਭਾਈ ਮਾਮੇ ਨੂੰ ਕਿਹਾ ਹੋਇਆ, ਤੇ ਤੁਸੀਂ ਵੀ ਮਾਮੇ ਨੂੰ ਜ਼ੋਰ ਲਾਇਓ ਭਾਈ ਵੀ ਹਾਂ ਕਮੈਂਟਾਂ 'ਚ ਕਿਹੋ ਵੀ ਮਾਮਾ ਨਾਲ ਜਾਵੇ।
ਨਹੀਂ, ਆਪਾਂ ਚੱਲਾਂਗੇ, ਜਾਵਾਂਗੇ ਆਪਾਂ ਘੁੰਮਣ ਫਿਰਨ।
ਹਾਂ, KLCC twin tower.
ਕੇਲ ਚੱਲ ਕੇ ਆਵਾਂਗੇ, ਕੇਲ ਇੱਕ ਜੰਗ Twin tower ਜੋ Malaysia ਵਿੱਚ ਮਸ਼ਹੂਰ ਸੀ ਅੱਜ ਤੋਂ 13-14 ਸਾਲ ਪਹਿਲਾਂ, ਉਹ ਵਰਲਡ ਦੇ ਵਿੱਚ ਦੂਜੇ ਤੀਜੇ ਨੰਬਰ 'ਤੇ ਸੀ।
ਹਾਂ ਹਾਂ ਹਾਂ।
ਹੁਣ ਤਾਂ ਚੱਲ ਉਹ ਤੋਂ ਉੱਚੇ ਬਹੁਤ ਬਣ ਗਏ, ਪਹਿਲਾਂ ਇਹ ਸੀਗੇ।
ਤੇ ਹੋਰ ਕੋਈ ਥਾਂ ਝਰਨਾ ਤੇ ਇੱਕ ਇੱਧਰ ਆਵਾਂਗੇ ਝਰਨਾ ਗਾ।
ਇੱਥੇ ਝਰਨੇ ਇੱਕ ਗਰਮ ਪਾਣੀ ਵਾਲੇ ਆ, ਉਹ ਵਧੀਆ ਨੇ। ਤੇ ਬਾਕੀ ਜੰਗਲ ਦੇ ਵਿੱਚ ਘੁੰਮਣਾ ਪਸੰਦ ਆ, ਆਪਾਂ ਜੰਗਲ ਦੇ ਵਿੱਚ ਚੱਲ ਕੇ ਆਵਾਂਗੇ। ਜੰਗਲ ਦੇ ਵਿੱਚ ਝਰਨੇ ਆ, ਬਹੁਤ ਠੰਡਾ ਪਾਣੀ ਉਹਨਾਂ ਦਾ, ਉੱਥੇ ਬਹੁਤ ਵਧੀਆ ਚੀਜ਼ਾਂ ਦੇਖਣ ਨੂੰ।
ਤੇ ਇਦਾਂ ਦੀ ਗੱਲਬਾਤ ਆ ਭਾਈ, ਸੋਹਣਾ ਨਜ਼ਾਰਾ ਉੱਥੇ, ਤੇ ਉੱਥੇ ਚੱਲ ਕੇ ਆਵਾਂਗੇ। ਤੇ ਰੱਬ ਖੈਰ ਸੁੱਖ ਰੱਖਿਆ, ਆਪਾਂ ਗਿੰਤਿੰਗ ਹਾਈਲੈਂਡ ਵੀ ਜਾ ਕੇ ਆਉਣਾ।
ਗਿੰਟਿੰਗ ਹਾਈਲੈਂਡ ਵੀ ਚੱਲਾਂਗੇ ਉੱਥੇ। ਐਡੀ ਵੱਡੀ ਗੱਲਬਾਤ ਹੈ ਨਹੀਂ, ਬਸ ਐਂ ਕਹਿੰਦੇ ਠੰਡ ਹੀ ਠੰਡ ਨਹੀਂ ਹੈਗੀ ਇੰਨੀ, ਉਹ ਆ ਠੰਡੀ ਹਵਾ ਹੀ ਚੱਲਦੀ ਆ।
ਹਾਂ, ਉਹ ਠੰਡੀ ਹਵਾ ਚੱਲਦੀ ਤੇ ਉਹ ਵੀ ਉਹ ਨਕਲੀ ਜਿਹਾ ਬਣਾਇਆ ਹੋਇਆ ਕੰਮ ਨਾ
ਹਾਂ, ਬਸ ਐਂ ਆ ਵੀ ਪਹਾੜਾਂ ਦੇ ਉੱਤੇ ਬਿਲਡਿੰਗਾਂ ਪਾਈਆਂ, ਬਸ ਉਹੀ ਸਿਸਟਮ ਆ, ਹੋਰ ਕੋਈ ਗੱਲ
ਇਹ। ਬਾਕੀ ਉੱਥੇ ਉਹ ਜਿਹੜੀ ਕੀ ਆਏ ਹੁੰਦੇ ਮਾਮਾ, ਉਹ ਜਿਹੜੀ ਤਾਰ ਤੇ ਤੁਰਦੀ ਹੁੰਦੀ ਆ, ਕੀ ਹੁੰਦਾ ਨਾ, ਨਾਂ ਭੁੱਲ ਗਏ ਬਾਈ ਯਾਰ।
ਹਾਂ, ਤਾਰ ਤੋਂ ਦੇ ਤਾਰ ਨਹੀਂ, ਆਪਾਂ ਨੂੰ ਨੀ ਪਤਾ ਕੀ ਕਹਿੰਦੇ ਆ।
ਤੇ ਉਹਦਾ ਬਾਈ ਇੰਗਲਿਸ਼ ਪਤਾ ਨਹੀਂ ਕੀ ਨਾਂ ਹੁੰਦਾ, ਤੇ ਆਪਾਂ ਉਹ ਸਰਚ ਕਰਕੇ ਤੁਹਾਨੂੰ ਲਾਜ਼ਮੀ ਦੱਸਾਂਗੇ। ਤੇ ਉੱਥੋਂ ਦੀ ਗੱਲਬਾਤ ਤੇ ਉਹ ਵਧੀਆ ਨਜ਼ਾਰਾ ਹੈਗਾ ਉੱਥੇ। ਤੇ ਰੱਬ ਖੈਰ ਸੁੱਖ ਰੱਖੇ ਤੇ ਆਪਾਂ ਉੱਥੇ ਵੀ ਜਾ ਕੇ ਆਵਾਂਗੇ। ਥੋੜੀ ਵੇਲ ਭਾਈ ਮਿਲਦੇ, ਹੁਣ ਥੋੜਾ ਕੰਮ ਦਾ ਜ਼ੋਰ ਜ਼ਿਆਦਾ ਆ ਭਾਈ। ਤੇ ਇੱਧਰ ਮੁੰਡੇ ਆਪਣੇ ਕੰਮ ਲੱਗੇ ਪਏ। ਠੀਕ ਆ ਭਾਈ।
ਆਪਾਂ ਚੱਲੀਏ ਜਿੰਮ ਤੇ, ਆਪਣਾ ਹੋ ਗਿਆ ਟਾਈਮ ਹੁਣ ਤੇ ਕੰਮ ਨਿਬੜ ਗਿਆ। ਅੱਜ ਕੰਮ ਘੱਟ ਸੀਗਾ, ਬਾਹਰ ਕੰਮ ਤਾਂ ਬਹੁਤ ਸੀ ਬਸ ਰਾਇ ਕਰਕੇ, ਤੇ ਹੁਣ ਕੰਮ ਵਧ ਜਾਣਾ ਗਾ, ਤੇ ਆਪਾਂ ਚੱਲੇ ਜਿੰਮ ਤੇ, ਬਾਕੀ ਗੱਲਬਾਤ ਐਂਡ।
ਹਾਂ, ਤੇ ਭਾਈ ਗੱਡੀ ਆਪਣੀ ਹਵਾ ਬਾਹਰੀ ਸੀ ਗੱਡੀ 'ਚ
ਹਾਂ ਹਵਾ ਵਾਲੀ
ਬਾਹਰ। ਫਿਰ ਮਾਮਾ ਜਿੰਦਾ ਕਿੱਥੇ ਲੱਗ ਗਿਆ ਨਾ
ਇਹਦਾ ਉੱਥੇ ਲਾ ਦੇ ਉੱਤੇ
ਕਿ ਗਰਿੱਲਾਂ ਆਈਆਂ ਨਾ, ਗਰਿੱਲਾਂ ਆਈਆਂ ਫਾਨੇ ਨਾ, ਉਹ ਗਰਿੱਲਾਂ ਆਈਆਂ ਫਾਨੇ ਨਾ।
ਹੈ ਲੈਣਾ ਥੱਲਾ ਆਣਾ ਤੈਨੂੰ
ਹਾਂ,
ਸਹੀ ਹੈ।
ਕੋਈ ਨਹੀਂ ਛੇੜਦਾ
ਉੱਥੇ ਕੋਈ ਨਹੀਂ ਓਏ ਆਹ ਕਿੱਥੇ ਮੈਂ ਆਤਾ ਗਾਣਾ ਨੂੰ
ਨਾ ਯਾਰ, ਸਾਈਕਲ ਤੋੜੋਗੇ ਮੇਰਾ। ਤੇ ਗੱਡੀ ਭਾਈ ਹਾਂ
ਆਪਾਂ ਜਾਂਦੇ ਜਾਂਦੇ ਹੋ ਜਾਏ ਗਰਮ, ਉੱਥੇ ਸਾਈਕਲ ਤੇ ਜਾਵਾਂਗੇ, ਨਹਾ ਧੋ ਕੇ ਹੁਣ ਘਰੇ ਜਾ ਕੇ ਆਪਣਾ ਸਮਾਨ ਸਮੂਨ ਪਾ ਕੇ ਜਾਵਾਂਗੇ ਜਿੰਮ ਤੇ, ਠੀਕ ਹੈ। ਉੱਥੇ ਜਾਂਦੇ ਮੈਨੂੰ 10 ਮਿੰਟ ਲੱਗਦੇ ਆ ਤੇ ਸਰੀਰ ਹੋ ਜਾਂਦਾ ਵਾਰਮ ਅਪ ਆਪਣਾ।
ਬਾਰਵਾਂ ਹੋ ਜਾਂਦਾ ਸਰੀਰ।
ਤਾਂ ਕਰਕੇ ਆਪਾਂ ਕਹਿੰਦੇ ਸਾਈਕਲ ਜਿੰਮ ਲਾਉਣ ਜਾਓ, ਮੋਟਰਸਾਈਕਲ ਤੇ ਕੋਈ ਫਾਇਦਾ ਨਹੀਂ, ਠੀਕ ਹੈ।
ਹਾਂ, ਤੇ ਜਿੱਥੇ ਭਾਈ ਉਹ ਪਾਸਾ ਲੱਗਦੀ ਆ, ਉਹ ਜਿਹੜੀ ਬਾਜ਼ਾਰ ਲੱਗਦਾ ਉਹ ਉੱਥੇ ਆ, ਉਤਲੇ ਪਾਸੇ ਜਿਮ।
ਸਰੀਰ ਵਾਰਮ ਅਪ ਹੋ ਜਾਂਦਾ, ਉੱਥੇ ਜਿੰਮ ਲਾਉਣੇ ਨਾ। ਮੈਂ 10 ਮਿੰਟਾਂ ਜਾਂਦਾ ਹੌਲੀ ਹੌਲੀ ਮੌਜਾਂ ਨਾਲ, ਠੀਕ ਹੈ। ਇਹਨੇ ਸਰੀਰ ਮੁੜਕਾ ਆ ਜਾਂਦਾ ਗਾ, ਆਪਾਂ ਨੂੰ ਕੋਈ ਪ੍ਰੀ ਵਰਕਆਊਟ ਪੀਣ ਦੀ ਲੋੜ ਨਹੀਂ, ਆਪਾਂ ਨੂੰ ਮੁੜਕਾ ਆ ਜਾਂਦਾ, ਤਾਂ ਕਰਕੇ ਆਪਾਂ ਸਿੱਧਾ ਜਾ ਕੇ ਆਪਦਾ ਐਕਸਰਸਾਈਜ਼ ਸ਼ੁਰੂ ਕਰ ਦਿੰਦੇ ਹਾਂ।
ਹਾਂ
ਫਿਰ ਆਪਾਂ 1.5 ਘੰਟਾ ਲਾ ਕੇ ਆਉਣਾ ਹੁੰਦੇ ਹਾਂ ਤੇ ਆ ਜਾਂਦੇ ਹਾਂ ਬਸ।
ਠੀਕ ਹੈ ਗੱਲ, ਠੀਕ ਹੈ ਗੱਲ,
ਬਾਈ ਵੇਟ ਵੂਟ ਘੱਟ ਗਿਆ, ਹੁਣ ਆਪਾਂ ਕੋਈ ਸਰੀਰ ਨਹੀਂ ਬਣਾਉਣਾ ਹੈਗਾ, ਬੋਡੀ ਫਿੱਟ ਰੱਖਣੀ।
ਚੜ੍ਹਦੀ ਕਲਾ ਭਾਈ।
ਤੇ ਆ ਭਾਈ ਆਪਣੇ ਮਿੱਤਰ ਅੱਜ ਆ ਗਏ ਤੇ ਇਹਨਾਂ ਨੂੰ ਕੱਲ੍ਹ ਫੋਨ ਕੀਤਾ ਸੀਗਾ ਤੇ ਆਪਣੀ ਫੋਗਲੀ ਖਰਾਬ ਆ ਤੇ ਆ ਭਾਈ ਸੱਟ ਸੁੱਟ ਮਾਰਤੀ ਕਿਸੇ ਦੇ ਤੇ ਵਧੀਆ ਹੋ ਗਿਆ ਭਾਈ, ਇਹ ਟਾਈਮ ਸਿਰ ਆ ਗਏ। ਤੇ ਇਹਨਾਂ ਦਾ ਸੈਟਅਪ ਭਾਈ ਇਹਨਾਂ ਦੇ ਵੈਨ 'ਚ ਹੀ ਹੁੰਦਾ ਤੇ ਇਦਾਂ ਇਹ ਜਿਹਾ ਹਿਸਾਬ ਕਿਤਾਬ ਆ ਭਾਈ, ਕੋਲ ਹੀ ਰੱਖਦੇ ਆ ਵੈਲਡਿੰਗ ਸੈੱਟ ਜਿਹਾ। ਇੱਥੇ ਭਾਈ ਉੱਥੇ ਲਾ ਕੇ ਚਾਰਜ ਆਪਦਾ ਤੇ ਖਿੱਚਦਾ ਕੰਮ ਇਹਨਾਂ ਨੇ। ਤੇ ਦੂਰ ਹੀ ਹੋ ਜਾਈਏ ਭਾਈ, ਅੱਖਾਂ ਉੱਖਾਂ 'ਚ ਪੈ ਜਾਂਦੀ ਹੁੰਦੀ ਆ ਲਾਈਟ ਲੂਟ ਜੀ ਇਹ। ਤੇ ਆਹ ਵੈਨ 'ਚ ਭਾਈ ਇਹਨਾਂ ਦਾ ਸੈਟਅਪ ਆ ਐਂ ਸਾਰਾ। ਇਹ ਭਾਈ ਆਪਦਾ ਨਾਲ ਹੀ ਰੱਖਦੇ, ਦੁਕਾਨ ਬਣੀ ਬਣਾਈ। ਲੰਘ ਜਾ ਭਾਈ, ਲੰਘ ਜਾ, ਕੋਈ ਚੱਕਰ ਨਹੀਂ। ਤੇ ਇਦਾਂ ਭਾਈ ਇਹ ਆਪਦੇ ਸੰਦ ਜਿਹੜਾ ਨਾਲ ਹੀ ਰੱਖਦੇ ਸਾਰਾ। ਬਣੀ ਤਣੀ ਦੁਕਾਨ ਆ ਭਾਈ, ਐਂ ਵੈਨ ਜੀ ਆ ਇਹ ਤੇ ਵੈਨ ਦੇ ਵਿੱਚ ਹੀ ਰੱਖਦੇ ਸਾਰੀ ਆਈਟਮ। ਇਦਾਂ ਆਹ ਵੈਨ ਜੀ ਆ ਜਿਹੜੀ ਇਹ ਫਿਲਮਾਂ 'ਚ ਗੁੰਡਿਆਂ ਵਾਲੀ ਵੈਨ ਹੁੰਦੀ ਸੀ ਭਾਈ, ਉਹ ਵੈਨ ਆ ਇਹ। ਤੇ ਇਧਰੋਂ ਇੱਕ ਆਹ ਫਿਰਦਾ ਮਿੱਤਰ, ਇਹ ਉਧਰ ਭਾਈ ਫੋਗਲੀ ਦੇ ਟਾਇਰ ਬਦਲਦਾ ਫਿਰਦਾ। ਤੇ ਰਾਤ ਦੇ ਭਾਈ 11:30 ਵਾਂਗੂ ਹੋ ਗਿਆ ਕੰਮ, 11:30 ਹੋ ਗਏ, ਘੱਟ ਹੋਇਆ ਟਾਈਮ?
10:30 ਹੋ ਗਏ।
10:30 ਵਾਂਗੂ ਹੋ ਗਏ ਭਾਈ। ਤੇ ਇਹ ਇਸ ਵੇਲੇ ਕੰਮ ਕਰਦੇ ਫਿਰਦੇ ਨੇ। ਬਾਕੀ ਆਪਣਾ ਵੀ ਭਾਈ ਕੰਮ ਨਿਬੜਿਆ ਵਰਗੀ ਆ, ਬਾਕੀ ਦਾ ਹਿਸਾਬ ਕਿਤਾਬ ਰਹਿੰਦਾ ਤੇ ਉਹ ਕਰਦੇ ਆ ਆਪਾਂ। ਇੱਧਰ ਇਹ ਭਾਈ ਫੋਗਲੀ ਦੇ ਟਾਇਰ ਬਦਲੀ ਜਾਂਦਾ ਪਰਲੇ ਪਾਸੇ, ਦੇਖ ਲਈਏ ਆਪਾਂ ਵੀ ਥੋੜ੍ਹਾ ਜਿਹਾ। ਇੱਧਰ ਭਾਈ ਹਨੇਰੇ ਜਿਹੇ 'ਚ ਖੜ੍ਹੀ ਆ ਫੋਗਲੀ ਤੇ ਉਹਦੇ ਇਹ ਟਾਇਰ ਬਦਲੀ ਜਾਂਦਾ। Kang sudah tukar atau belum ah? Sudah?
Sudah.
Banyak cepat.
Mana cepat lah. Tayarnya mah. Ini sudah boleh pakai. Ini satu ya.
Berapa minit? 5 minit saja mah. Banyak cepat. Sudah experience lah ini macam.
Sudah biasa mah.
Berapa lama kerja you?
Saya mau 3 tahun, 4 tahun.
3 tahun ah?
4 tahun lah.
4 tahun ah? Oh, macam ini sudah experience lah.
Nah, sudah experience.
Sini itu apa? Light pun tak ada.
Apa?
Light pun tak ada. Itu lampu.
Oh, itu lampu ah.
Ah, lampu pun tak ada. Apa macam nampak?
Ada mah.
Ini saja nampak lah.
Boleh.
ਤੇ ਭਾਈ ਆਏਂ ਚਾਨਣ ਜਿਹੇ 'ਚ ਹੀ ਭਾਈ, ਥੋੜ੍ਹੇ ਚਾਨਣ 'ਚ ਹੀ ਭਾਈ ਇਹਨੇ ਆ ਬਦਲਤੀ। ਟਾਇਰ ਬਦਲ ਕੇ ਰੱਖਤਾ ਹਨੇਰੇ 'ਚ ਫੋਗਲੀ ਦਾ। Lama punya tyre main lagi?
Tayar mana?
Lama punya.
Oh, itu saya tidak pasti, bukan saya angkat.
Oh, you taruh van dalam lah. Oh, itu you angkat lah.
Ah, itu saya angkat.
Okay, okay, okay. ਇਹ ਇਦਾਂ ਭਾਈ ਇੱਥੇ ਤਾਂ ਝੱਟ ਪੱਟ ਮਾਰਦੇ ਆ ਮਿਸਤਰੀ ਕੰਮ। ਤੇ ਮਿੰਟ 5 'ਚ ਹੀ ਭਾਈ ਇਹਨੇ ਟਾਇਰ ਬਦਲ ਕੇ ਧਰਤਾ।
ਲੋਟ ਹੈ। ਕੀ ਹਾਲ ਆ ਮਿੱਤਰਾ? ਸਤਿ ਸ੍ਰੀ ਅਕਾਲ ਜੀ।
ਸਾਰੇ।
ਠੀਕ ਠਾਕ। ਇਦਾਂ ਭਾਈ ਇਹਦਾ ਬਿੰਦੀ ਮਾਰਿਆ। ਚਲੋ ਭਾਈ ਚੱਲੀਏ ਆਪਾਂ, ਕੇਰਾਂ ਕਰੀਏ, ਆ ਜਾਓ। ਤੇ ਆਈਸ ਬਾਕਸ ਭਾਈ ਆਪਣਾ ਅੱਜ ਵਿਹਲਿਆਂ ਵਰਗੀ ਆ, ਸਮਾਨ ਥੋੜੀ ਆ ਤੇ ਛੇਤੀ ਨਿਬੜ ਜੂ ਕੰਮ ਗਿਣਤੀ ਮਿੰਤੀ ਵਾਲਾ। ਤੇ ਜੇ ਬਾਹਲਾ ਭਰਿਆ ਪਿਆ ਹੋਵੇ ਭਾਈ ਫਿਰ ਔਖਾ ਹੋ ਜਾਂਦਾ। ਬਾਕੀ ਲੋਟ ਆ, ਸੂਤ ਦਾ ਮਾਹੌਲ, ਚੜ੍ਹਦੀ ਕਲਾ 'ਚ।
ਜਾਈਏ ਅਸੀਂ।
ਇੱਧਰ ਆਪਣਾ ਜੱਗਾ ਮਿੱਤਰ। ਹਾਂਜੀ।
ਜਾਈਏ ਬਾਈ, ਕੰਮ ਨਿਬੜ ਗਿਆ।
ਉਹ ਜਾਂਦਾ ਜਾਂਦਾ ਗੀਤ ਸੁਣਾ ਜਾ ਫਿਰ ਕੋਈ।
ਆ ਜਾ ਬਾਈ ਯਾਰ, ਕਿਹੜਾ ਸੁਣਾਈਏ ਗੀਤ?
ਕੋਈ ਮਰਜ਼ੀ ਸੁਣਾ ਦੇ ਬਾਈ।
ਕਿਹੜਾ ਸੁਣਾਈਏ ਫਿਰ?
ਦੋ ਬੋਲ ਕੋਈ ਮਰਜ਼ੀ ਆਪਦੇ ਭਾਈ ਸਾਂਝੇ ਕਰ ਦੇ, ਜਿਹੜਾ ਤੇਰਾ ਚਿੱਤ ਮੰਨਦਾ।
ਓਕੇ ਜੀ। ਉਹ ਨਵਾਂ ਹੀ ਆ Song ਮੁੰਡੇ ਦਾ।
ਹਾਂ।
ਮੈਨੂੰ ਨਾਮ ਨਹੀਂ ਉਹਦਾ ਪਤਾ, ਚਲੋ ਆਪਾਂ ਸੁਣਦੇ, ਕਾਫੀ ਵਧੀਆ Song ਆ। ਕਹਿੰਦਾ, ਹੋ ਮੇਰੀ ਕਿਸੇ ਗੱਲ ਲਈ ਨਾ ਬੇਬੇ ਕੋਲੋਂ ਹੁੰਦੀ ਨਾ, ਥਕਾਵਟ ਤਾਂ ਲੱਗੇ ਉਹਨੇ ਜਿਵੇਂ ਗੁੱਤ ਵਿੱਚ ਗੁੰਦੀ ਆ। ਹੋ ਮੇਰੀ ਕਿਸੇ ਗੱਲ ਲਈ ਨਾ ਬੇਬੇ ਕੋਲੋਂ ਹੁੰਦੀ ਨਾ, ਥਕਾਵਟ ਤਾਂ ਲੱਗੇ ਉਹਨੇ ਜਿਵੇਂ ਗੁੱਤ ਵਿੱਚ ਗੁੰਦੀ ਆ। ਪਤਾ ਨਹੀਂ ਉਹ ਮੇਰੇ ਬਿਨਾ ਕਿਵੇਂ ਰਹਿੰਦੀ ਹੋਣੀ, ਪਤਾ ਨਹੀਂ ਉਹ ਮੇਰੇ ਬਿਨਾ ਕਿਵੇਂ ਰਹਿੰਦੀ ਹੋਣੀ, ਸੁੱਤੇ ਪਏ ਦਾ ਵੀ ਰੱਖਦੀ ਖਿਆਲ ਆ। ਬੇਬੇ ਨੀ, ਬੇਬੇ ਨੀ, ਬੇਬੇ ਨੀ, ਬੇਬੇ ਨੀ ਤੂੰ ਸੱਚੀਓ ਕਮਾਲ ਆ। ਬੇਬੇ ਨੀ, ਬੇਬੇ ਨੀ, ਬੇਬੇ ਨੀ, ਬੇਬੇ ਨੀ ਤੂੰ ਸੱਚੀਓ ਕਮਾਲ ਆ। ਬੇਬੇ ਨੀ ਤੂੰ ਸੱਚੀਓ ਕਮਾਲ ਆ। ਹੋ ਗੈਸ ਟੌਮੀ ਗੈਪ ਅੱਜ ਕੱਪੜੇ ਤਾਂ 20 ਨੇ, ਤੇਰਿਆਂ ਸਵੈਟਰਾਂ ਤੋਂ ਵੱਧ ਕੇ ਕੀ ਨੇ। ਹੋ ਗੈਸ ਟੌਮੀ ਗੈਪ ਅੱਜ ਕੱਪੜੇ ਤਾਂ 20 ਨੇ, ਤੇਰਿਆਂ ਸਵੈਟਰਾਂ ਤੋਂ ਵੱਧ ਕੇ ਕੀ ਨੇ। ਤੇਰੇ ਜਿੰਨਾ ਪਿਆਰ ਨਹੀਂ ਉਹ ਗੈਰਾਂ 'ਚ ਮੈਂ ਵੇਖਿਆ, ਵਸਦਾ ਏ ਰੱਬ ਮਾਂ ਦੇ ਪੈਰਾਂ 'ਚ ਮੈਂ ਵੇਖਿਆ। ਮੇਰੇ ਪਿੱਛੇ ਕਿਹਨੇ ਵੇਚਣੀਆਂ ਵਾਲੀਆਂ, ਮੇਰੇ ਪਿੱਛੇ ਕਿਹਨੇ ਵੇਚਣੀਆਂ ਵਾਲੀਆਂ, ਭਾਵੇਂ ਲਵ you ਕਈਆਂ ਨੂੰ ਮੇਰੇ ਨਾਲ ਐ। ਬੇਬੇ ਨੀ, ਬੇਬੇ ਨੀ, ਬੇਬੇ ਨੀ, ਬੇਬੇ ਨੀ ਤੂੰ ਸੱਚੀਓ ਕਮਾਲ ਐ। ਬੇਬੇ ਨੀ, ਬੇਬੇ ਨੀ, ਬੇਬੇ ਨੀ, ਬੇਬੇ ਨੀ ਤੂੰ ਸੱਚੀਓ ਕਮਾਲ ਐ। ਬੇਬੇ ਨੀ ਤੂੰ ਸੱਚੀਓ ਕਮਾਲ ਐ। ਓਕੇ।
ਧੰਨਵਾਦ ਆ ਬਈ, ਜਿਉਂਦਾ ਵਸਦਾ ਰਹਿ, ਬਹੁਤ ਸੋਹਣਾ ਗਾਉਣਾ ਤੇ ਪ੍ਰਮਾਤਮਾ ਤੈਨੂੰ ਰੰਗ ਭਾਗ ਲਾਵੇ ਤੇ ਚੜ੍ਹਦੀ ਕਲਾ 'ਚ ਰੱਖੇ।
ਮਿਹਰਬਾਨੀ ਭਾਈ, ਮਿਹਰਬਾਨੀ।
ਹਾਂ, ਤੇ ਇਦਾਂ ਦੀ ਗੱਲਬਾਤ ਆ ਬਈ, ਕਮੈਂਟ ਕਰਕੇ ਜਰੂਰ ਦੱਸਿਓ ਮੁੰਡਾ ਕਿੰਨਾ ਕੁ ਸੋਹਣਾ ਗਾਉਂਦਾ।
ਤੇ ਆਪਾਂ ਆਪਣੇ ਚੈਨਲ ਤੇ, ਇੰਸਟਾਗ੍ਰਾਮ ਤੇ ਆਪਣਾ ਚੈਨਲ ਵੀ ਬਣਾਉਣੇ ਆ ਜਲਦੀ।
ਹਾਂ, ਤੇ ਜਲਦੀ ਰੂਬਰੂ ਕਰਾਂਗੇ ਨੌਜਵਾਨ। ਠੀਕ ਆ ਬਈ ਜੱਗੇ, ਫਿਰ ਮਿਲਦੇ ਆ ਕੱਲ ਨੂੰ।
ਓਕੇ।
ਚੰਗਾ ਜੀ, ਓਕੇ।
ਓਕੇ, ਚੱਲਿਆ, ਠੀਕ।
Okay, okay.
Alah, sudah buat baru mah. Udah ya?
Ya.
ਤੇ ਬਈ ਪੱਤੀ ਜੀ ਇਹਨਾਂ ਨੇ ਲਾ ਕੇ ਪਰਾਂ ਮਾਰੀ, ਕਹਿੰਦੇ ਉਹ ਤਾਂ ਅਗਲੀ ਸਪੋਰਟ ਜੀ ਆ, ਉਹਦਾ ਕੋਈ ਫਾਇਦਾ ਨਹੀਂ। ਤੇ ਇੱਕ ਥੱਲੇ ਵਾਲੀ ਪੱਤੀ ਲਾ ਕੇ ਤੇ ਬੈੱਡ ਕਰਕੇ ਤੇ ਐਂ ਭਾਈ ਰੰਗ ਜਾ ਮਾਰ ਗਏ ਇਹ ਜੱਟ ਤੋਂ, ਤੇ ਲੋਟ ਆ ਮਾਹੌਲ ਭਾਈ। ਠੀਕ ਆ ਉਹਦਾ। ਓਕੇ ਕਹਾ, thank you. ਹਾਂ, good luck. Okay, good night. Lagi ada kerja pergi?
Hah?
Atau pergi rumah?
Baliklah.
Habis lah. Okey, okey, balik ah. ਤੇ ਮਿੱਤਰ ਆਪਣੇ ਬਾਈ ਸਾਰੇ ਸੁੱਤੇ ਪਏ ਨੇ ਤੇ ਸਮਾਂ ਇਸ ਵੇਲੇ ਹੋ ਚੁੱਕਿਆ ਜੀ 12:45 ਦਾ। ਤੇ ਆਪਾਂ ਵੀ ਆ ਗਏ ਘਰੇ, ਨਹਾ ਧੋ ਕੇ ਆਪਾਂ ਵੀ ਹੁੰਨੇ ਆਂ ਲਾਉਣ ਲੇਟ। ਤੇ ਸਾਂਝੀ ਕੀਤੀ ਆਪਾਂ ਸਾਰੀ ਅੱਜ ਦੀ ਦਿਨਚਰਿਆ ਤੁਹਾਡੇ ਨਾਲ। ਤੇ ਗਲੀਆਂ 'ਚ ਵੀ ਭਾਈ ਸੁੰਨ ਸਰਾਏ ਪਈ ਆ ਜੀ, ਬੱਚਾ ਨਹੀਂ ਆ। ਤੇ ਇੱਧਰ ਗੁਰੂ ਘਰ ਦੇ ਦਰਸ਼ਨ, ਵਾਹਿਗੁਰੂ ਸੱਚਾ ਪਾਤਸ਼ਾਹ। ਤੇ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰਨਾ। ਤੇ ਮਿਲਦੇ ਹਾਂ ਕੱਲ੍ਹ ਨੂੰ ਅਗਲੇ ਨਵੇਂ ਵਲੌਗ ਦੇ ਵਿੱਚ। ਸਾਰਿਆਂ ਦਾ ਦਿਲੋਂ ਧੰਨਵਾਦ ਜੀ।